ਮંત્રી ਜੀ ਆ ਜਿਹੜਾ ਪਰਾਲੀ ਦੇ ਨਿਪਟਾਉਣ ਲਈ 500 ਕਰੋੜ ਰੁਪਏ ਦੀ ਜਿਹੜੀ ਪਾਲਿਸੀ ਲੈ ਕੇ ਆਇਓ ਸਰ ਕੀ ਕੁਝ ਇਸ ਦੇ ਵਿੱਚ ਖਾਸ ਰਹੇਗਾ ਔਰ ਕਿਸ ਢੰਗ ਦੇ ਨਾਲ ਇਸ ਵਾਰ ਪਰਾਲੀ ਦਾ ਸੂਬੇ ਦੇ ਵਿੱਚ ਨਿਪਟਾਉਣ ਹੁੰਦਾ ਨਜ਼ਰ ਆਊਗਾ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਆਏ ਜਿਹੜੀ ਕਿ ਪਰਾਲੀ ਦੀ ਸਮੱਸਿਆ ਸਾਰੇ ਪੰਜਾਬ ਨੂੰ ਬਹੁਤ ਵੱਡੀ ਜਿਹੜੀ ਜੀ ਦੇ ਨਾਲ ਜੁੰਝਣਾ ਪੈਂਦਾ ਜਿੱਥੇ ਸਾਨੂੰ ਸੈਂਟਰਲ ਗਵਰਨਮੈਂਟ ਵੱਲੋਂ ਜਾਂ ਦਿੱਲੀ ਸੈਂਟਰ ਸਰਕਾਰ ਵੱਲੋਂ ਇਹ ਕਿਹਾ ਜਾਂਦਾ ਵੀ ਤੁਸੀਂ ਇੱਥੋਂ ਧੂਆਂ ਜ਼ਿਆਦਾ ਪੈਦਾ ਕਰ ਦਿੰਨੇ ਆ ਜਿਸ ਦੇ ਨਾਲ ਸਾਨੂੰ ਥੋੜੀ ਇਹ ਹੁੰਦਾ ਵੀ ਕਿਉਂ ਪਰ ਅਸੀਂ ਚਾਹੁੰਦੇ ਹੁੰਨੇ ਆ ਵੀ ਇਹ ਜੀ ਗੱਲ ਕਿਉਂਕਿ ਜੇ ਇੱਥੋਂ ਧੂਆਂ ਪੈਦਾ ਹੋ ਰਿਹਾ ਤਾਂ ਨੁਕਸਾਨ ਸਾਡਾ ਵੀ ਪੈਣਾ ਇਥੋਂ ਦੇ ਇਹਦੇ ਵਾਸਤੇ ਹੌਲੀ-ਹੌਲੀ ਪ੍ਰਬੰਧ ਪਹਿਲਾਂ 350 ਕਰੋੜ ਦੇ ਸੀ ਜਿਹਦੇ ਵਿੱਚ ਮਸ਼ੀਨਾਂ ਬੀਲਰ ਸੁਪਰਸੀਡਰ ਦੂਸੀਆਂ ਬਜਾਈ ਵਾਲੀਆਂ ਇਹਨੂੰ ਸਾਂਭਣ ਵਾਲੀਆਂ ਇਹਦੇ ਨਾਲ ਚੋਣਾਂ ਵਿੱਚੇ ਗੰਦੂਲ ਵੀ ਕਰੀ ਜਾਂਦੀ ਸੀ ਪਰਾਲੀ ਉਹਦੀ ਅਤੇ ਹੁਣ ਉਹਦੇ ਵਿੱਚ ਵਾਅਦਾ ਕਰਕੇ ਜਿਹੜਾ 500 ਕਰੋੜ ਰੁਪਏ ਦਾ ਐਸਪਾਰ ਹੁੰਦਾ ਇਹਦੇ ਨਾਲੋਂ ਕਿਸਾਨ ਭਰਾਵਾਂ ਨੂੰ ਸੁਸਾਇਟੀਆਂ ਨੂੰ ਪੰਚਾਇਤਾਂ ਨੂੰ ਮਸ਼ੀਨਾਂ ਦਿੱਤੀਆਂ ਜਾਣੀਆਂ ਜਿਹਦੇ ਨਾਲੋਂ ਪਰਾਲੀ ਦੀ ਸੰਭਾਲ ਕਰ ਸੰਗ ਉਸ ਤੋਂ ਬਾਅਦ ਸ਼ਾਇਦ ਇਸ ਗੱਲ ਵੱਲ ਵੀ ਧਿਆਨ ਕੀਤਾ ਜਾਂਦਾ ਇਹ ਤੋਂ ਇਥਨੋਲ ਵਗੈਰਾ ਬਣਨ ਲੱਗ ਜਾਣੀਆਂ ਪਰਾਲੀ ਵੀ ਬੜੀ ਵੱਡੀ ਸਮੱਸਿਆ ਨਹੀਂ ਹੋਇਆ ਕਰਨੀ ਜਿਹਨੂੰ ਸਾਂਭ ਲਾਵਾਂਗੇ ਉਧਰ ਦੇ ਪਾਸੇ ਵੀ ਕਜਾਇ ਕਰੂੰਗੀ ਔਰ ਇਹਦੇ ਤੋਂ ਖਾਦ ਵੀ ਬਣ ਲੱਗ ਜਾਣੀ ਹੈ ਜਿਹਦੇ ਨਾਲ ਸਾਨੂੰ ਕਿਸਾਨ ਭਰਾਵਾਂ ਨੂੰ ਵੀ ਬਹੁਤ ਵੱਡਾ ਫਾਇਦਾ ਹੋਣਾ ਤੇ ਜਿਹੜੇ ਉਤਪਾਦ ਸ਼ੁਰੂ ਕਰਨਗੇ ਉਹਨਾਂ ਨੂੰ ਫਾਇਦਾ। ਮੰਤਰੀ ਜੀ ਇੱਕ ਫਸਲ ਵਿਭਿੰਨਤਾ ਵੱਲੋਂ ਵੀ ਸੂਬੇ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਸੀ ਕਿ ਝੋਨਾ ਛੱਡੋ ਜਿਹੜੀ ਇਹ ਹੋਰ ਰਵਾਇਤੀ ਫਸਲਾਂ ਉਹਨਾਂ ਨੂੰ ਛੱਡੋ ਦੂਜੀ ਫਸਲਾਂ ਵੱਲ ਨੂੰ ਰੁਖ ਕਰੋ ਤੇ ਇਸ ਵਾਰ ਕਿਹ ਰਕਬਾ ਘਟਦਾ ਨਜ਼ਰ ਆਏਗਾ ਝੋਨੇ ਦਾ ਜਾਂ ਵੱਧਾ ਨਜ਼ਰ ਆਊਗਾ। ਸਮੱਸਿਆ ਇਸ ਗੱਲ ਦੀ ਹੋਈ ਪਈ ਹੈ ਕਿ ਹਰ ਇੱਕ ਕੱਲਾ ਕਿਸਾਨ ਨਹੀਂ ਕੋਈ ਵੀ ਹੋਰ ਵੀ ਕੋਈ ਚਾਹੇ ਕੋਈ ਕਾਰਖਾਨੇਦਾਰ ਹੈ ਕੋਈ ਹੋਰ ਕਾਰੋਬਾਰ ਚਲਾਉਂਦਾ ਮੁਨਾਫੇ ਵੱਲ ਜਾਣਾ ਚਾਹੁੰਦਾ ਜਿੱਥੋਂ ਤੱਕ ਪੰਜਾਬ ਵਿੱਚ ਜਿਹੜੀ ਖੇਤੀ ਨਰਮੇਜ ਹੋਇਆ ਕਰਦੀ ਸੀ ਨਰਮੇ ਦੀ ਸਾਰੇ ਹੀ ਹਿੰਦੁਸਤਾਨ ਦੀ ਨਿਊ ਦੇਖ ਤੋਂ ਇੱਕ ਚੰਗਾ ਉਸ ਤੋਂ ਘਟ ਕੇ ਥੋੜਾ ਜਿਆਦਾ ਪਾਸੇ ਹੋ ਰਿਹਾ ਕਿਸਾਨ ਤੇ ਜਿਹੜਾ ਝੋਨੇ ਨੂੰ ਮੁਨਾਫੇ ਵਾਲੀ ਫਸਲ ਕਰ ਰਿਹਾ ਇਹਦੇ ਨਾਲ ਸਾਨੂੰ ਇੱਕ ਵੱਡੀ ਦਿੱਕਤ ਆਉਂਦੀ ਹੈ ਕਿ ਪਾਣੀ ਸਾਡਾ ਡੂੰਗਾ ਜਾ ਰਿਹਾ ਵੱਧ ਵਰਤਿਆ ਜਾ ਰਿਹਾ ਸਾਡੀ ਸਰਕਾਰ ਵੱਲੋਂ ਇਹ ਬੇਨਤੀ ਹੈ ਵੀ ਵਿਕਿੰਤਾ ਵੱਲ ਵੀ ਜਾਵਾਂਗੇ ਜੇ ਹੋ ਸਕੇ ਪਰ ਮੁਨਾਫੇ ਵਾਲੀ ਗੱਲ ਹੈ ਇਹਦੇ ਤੇ ਵੀ ਵਸਪਤੀ ਪਾਣੀ ਵੀ ਥੋੜਾ ਲੈਂਦਾ ਉਹਦੇ ਚ ਖਾਦਾਂ ਵੀ ਥੋੜੀਆਂ ਲੈਂਦਾ ਦਵਾਈਆਂ ਵੀ ਥੋੜੀਆਂ ਉਹਦਾ ਜੇ ਮਿਆਰ ਚੰਗਾ ਬਣਾ ਲੈਣ ਤਾਂ ਉਹਦਾ ਮੁਨਾਫਾ ਵੀ ਜ਼ਿਆਦਾ ਹੁੰਦਾ ਜੀ ਇਸੇ ਤਰ੍ਹਾਂ ਹੀ ਜਿਹੜੀਆਂ ਘੱਟ ਦਿਨਾਂ ਚ ਫਸਲਾਂ ਜਿਹੜੀਆਂ ਕਿਸਮਾਂ ਹੈਗੀਆਂ ਨਵੀਆਂ ਗੱਡੀਆਂ ਗਈਆਂ ਉਹਨਾਂ ਨੂੰ ਵੇਚਣ ਵਾਸਤੇ ਪਰ ਮਲ ਚੁੱਕੇ ਨੇ ਅਸੀਂ ਇਹ ਸੁਝਾਅ ਦਿੰਨੇ ਆ ਕਿਸਾਨ ਭਰਾਵਾਂ ਨੂੰ ਵੀ ਜਿਹੜੀ 3 ਮਹੀਨਿਆਂ ਵਿੱਚ ਉਹਦੀ ਪੂਰਾ ਪਾਣੀ ਵੀ ਥੋੜਾ ਲੱਗੂਗਾ ਤੇ ਹੋਰ ਵੀ ਉਹਦੀ ਨਿਗਰਾਨੀ ਕਰਟ ਕਰਨੀ ਪੈਣੀ ਇਸ ਪਾਸੇ ਆ ਰਹੇ ਆ ਕੁਝ ਮੱਕੀ ਵੱਲ ਵੀ ਜਾ ਰਹੇ ਆ ਜੇ ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਥੋੜਾ ਸਾਡਾ ਸਾਥ ਦੇਵੇ ਐਮਐਸਪੀ ਵੱਲ ਚੱਲ ਪੇ ਤੜਾ ਦੂਲਾ ਤੇ ਉਹ ਤੋਂ ਨੱਕ ਮੂਝਾ ਮਾਰ ਲੱਗ ਜਾਂਦੇ ਆ ਤੇ ਜ਼ਿਮੀਦਾਰ ਭਰਾ ਇਸ ਪਾਸੇ ਵੀ ਆ ਸਕਦੇ ਆ ਤੇ ਸ਼ਾਇਦ ਸਰਕਾਰ ਸੈਂਟਰ ਸਰਕਾਰ ਸਾਡੀ ਤਾਂ ਇਹ ਗੁਜਾਰਿਸ਼ ਆ ਇਸ ਪਾਸੇ ਸੋਚੇ ਅਸੀਂ ਪੰਜਾਬ ਦੇ ਲੋਕ ਦੇਸ਼ ਲਈ ਅੰਨ ਪਾਲ ਆਲੇ ਪਾਸੋਂ ਹਮੇਸ਼ਾ ਵਤ ਤੋਂ ਵਦ ਉਹਨਾਂ ਦੇ ਜਿਹੜਾ ਯੋਗਦਾਨ ਪਾਉਂਦੇ ਆ ਵੱਡਾ ਹਿੱਸਾ ਪਾਉਂਦੇ ਆ ਤੇ ਪੰਜਾਬ ਦਾ ਖਿਆਲ ਸੈਂਟਰ ਦੀ ਸਰਕਾਰ ਨੂੰ ਰੱਖਣਾ ਚਾਹੀਦਾ ਇੱਕ ਆਖਰੀ ਸਵਾਲ ਸਰ ਮਾਨਸੂਨ ਦਾਸਰ ਵਿਖਣ ਲੱਗ ਗਿਆ ਹਿਮਾਚਲ ਦੇ ਵਿੱਚ ਕਈ ਥਾਵਾਂ ਦੇ ਵਿੱਚ ਜਿਹੜੀ ਬਰਸਾਤ ਹੋਈ ਹੈ ਹੈਵੀ ਉਸ ਨੇ ਤਬਾਹੀ ਮਚਾਈ ਹੈ ਵੱਡੇ ਪੱਧਰ ਤੇ ਉੱਪਰ ਪੰਜਾਬ ਦੇ ਹਾਲਾਤ ਕਾ ਨੋਰਮਲ ਹੈਗੇ ਨੇ ਪ੍ਰਬੰਧ ਮੁਕੰਮਲ ਕਰ ਦਿੱਤੇ ਗਏ ਨੇ ਜੇ ਤੱਕ ਪ੍ਰਬੰਧ ਮੁਕੰਮਲ ਨੇ ਇਹਦੇ ਚ ਕੋਈ ਸ਼ੱਕ ਨਹੀਂ ਜਿਹੜੀ ਹੜ੍ਹਾਂ ਵਰਗੀ ਸਥਿਤੀ ਹੁੰਦੀ ਜਦੋਂ ਬੇ ਬਸ ਹੋ ਕੇ ਆ ਜਾਂਦੀ ਉਹਥੇ ਪ੍ਰਬੰਧ ਵੀ ਕਈ ਵਾਰੀ ਪੂਰੇ ਨਹੀਂ ਪੈਂਦੇ ਆਪਾਂ ਸਾਰੇ ਜਾਣਦੇ ਕੁਦਰਤ ਅਗੇ ਕਿਸੇ ਦਾ ਜੋਰ ਨਹੀਂ ਪਰ ਸਰਕਾਰ ਵੱਲੋਂ ਸਾਰਾ ਕੁਝ ਤਿਆਰ ਕੀਤਾ ਗਿਆ ਇਹ ਕਾਰਨ ਵੀ ਹੈ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਬਾਰਿਸ਼ਾਂ ਆਉਣੀਆਂ ਵੱਧ ਕੇ ਹੋ ਗਈਆਂ ਇਹਦੀ ਵਿਣੁਖਤਾ ਆਪ ਜ਼ਿੰਮੇਵਾਰ ਹੈ ਇਸ ਨੂੰ ਸੀ ਭੁਗਤਰਾ ਭੁਗਤਦੇ ਜਾ ਰਹੇ ਆ ਤੇ ਇਹ ਤੋਂ ਵੀ ਔਖੇ ਦੇ ਨਾ ਸਕਦੇ ਅਸੀਂ ਜਿੱਥੇ ਜੰਗਲ ਨੂੰ ਤਬਾਹ ਕਰੀ ਜਾ ਰਹੇ ਹੁਦਲੇ ਪਾਸੇ ਧਿਆਨ ਇਹ ਜੰਗਲਾਤ ਵਨ ਜ਼ਰੂਰ ਸਾਡਾ ਖਿਆਲ ਰੱਖਣਾ ਚਾਹੀਦਾ ਧੰਨਵਾਦ ਥੈਂਕ ਯੂ ਸਰ